ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣਾ ਫੇਸਬੁੱਕ ਤੇ YouTube channel Kudrat dairy farm ਭਗਤਾ ਤੇ ਜੀ। ਲਓ ਵੀ ਸੱਜਣੋ, ਅੱਜ ਦੀ ਵੀਡੀਓ ਆਪਾਂ ਲੈ ਕੇ ਆਏ ਹਾਂ ਜੀ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਪੈਂਦੀ ਹੈ ਬਾਈ ਨੂੰ ਬਾਘਾ ਪੁਰਾਣਾ। ਇਸ ਵੀਡੀਓ ਦੇ ਵਿੱਚ ਸੱਜਣੋ, ਵੈਸੇ ਆਪਾਂ ਚਲੋ ਵੀਰ ਦੇ ਸਾਰੇ ਪਸ਼ੂਆਂ ਤੇ ਆਪਾਂ ਕੈਮਰਾ ਮਾਰਤਾ, ਇਸ ਵੀਡੀਓ ਦੇ ਵਿੱਚ ਨਾ ਆਪਾਂ ਤੁਹਾਨੂੰ ਇੱਕ ਮੰਨ ਕੇ ਚੱਲੋ ਵੀ ਧਾਰਾਂ ਚੋਣ ਵਾਲੀ ਮਸ਼ੀਨ ਵਿਖਾਉਣੀ ਹੈ, ਜਿਹੜੀ ਡੇਅਰੀ ਫਾਰਮ ਦੇ ਮੰਨ ਕੇ ਚੱਲੋ ਰੂਟੀਨ ਦੇ ਵਿੱਚ ਆਪਣੀ ਕੰਮ ਆਉਣ ਵਾਲੀ ਚੀਜ਼ ਆ। ਜਿਹੜੇ ਵੀ ਕਿਸੇ ਭਰਾ ਦੇ ਮੰਨ ਕੇ ਚੱਲੋ ਕੋਈ 5-7 ਪਸ਼ੂ, 10 ਪਸ਼ੂ ਰੱਖੇ ਆ, ਤਾਂ ਅੱਜ ਕੱਲ੍ਹ ਦੇ ਸਮੇਂ ਦੇ ਹਿਸਾਬ ਨਾਲ ਵੀ ਅੱਜ ਦੇ ਟਾਈਮ ਦੇ ਵਿੱਚ ਸੱਜਣੋ ਲੇਬਰ ਦੀ ਬਹੁਤ ਸਮੱਸਿਆ, ਮੇਨ ਪ੍ਰੋਬਲਮ ਇਹ ਆ ਜਾਂਦੀ ਆ। ਜਦੋਂ ਫਿਰ ਆਪਾਂ ਡੇਅਰੀ ਫਾਰਮ ਦਾ ਧੰਦਾ ਕਰਨਾ ਤੇ ਉਹਦੇ ਵਿੱਚ ਆਪਾਂ ਜੇ ਲੇਬਰ ਨੂੰ ਵਰਤਦੇ ਆ ਮੰਨ ਕੇ ਚੱਲੋ, ਤੇ ਫਿਰ ਉਹ ਜ਼ਿਆਦਾ ਟਾਈਮ, ਲੰਮਾ ਟਾਈਮ ਚਾਂਸ ਘੱਟ ਹੁੰਦੇ ਚੱਲਣ ਦੇ, ਕਿਉਂਕਿ ਆਪਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਸੱਜਣੋ। ਲੇਬਰ ਦੇ ਕਰਕੇ ਆਪਾਂ ਨੂੰ ਕੋਈ ਚੁਆਈ ਦੀ ਬਹੁਤ ਦਿੱਕਤ ਆਉਂਦੀ ਹੈ, ਮੇਨ ਗੱਲ ਇਹ ਹੈ। ਤੇ ਇਸੇ ਮੰਨ ਕੇ ਚੱਲੋ ਆਪਾਂ ਵੀਡੀਓ ਦੇ ਵਿੱਚ ਨਾ ਤੁਹਾਨੂੰ ਇੱਕ ਤੁਹਾਡੀਆਂ ਮੁਸ਼ਕਲਾਂ ਦਾ ਹੱਲ ਤੇ ਆਪਾਂ ਚੁਆਈ ਵਾਲੀ ਮਸ਼ੀਨ ਦਿਖਾ ਦੇਣੀ ਹੈ। ਬਹੁਤ ਚੰਗੀ ਕੰਪਨੀ ਦੀ ਹੈ। ਬਾਕੀ ਵੀਰ ਦੇ ਨਾਲ ਆਫ ਕੈਮਰਾ ਗੱਲਬਾਤ ਹੋਈ, ਬਾਈ ਕਹਿੰਦਾ ਵੀ ਗਾਰੰਟੀ ਵੀ ਰਹਿੰਦੀ ਹੈ। ਤੇ ਬਾਕੀ ਆਪਾਂ ਮਾਲਕ ਦੇ ਨਾਲ ਤੁਹਾਡੀ ਬਕਾਇਦਾ ਗੱਲਬਾਤ ਕਰਾਵਾਂਗੇ। ਸਿੱਧਾ ਬਾਈ ਦਾ ਕੰਟੈਕਟ ਨੰਬਰ ਸਕਰੀਨ ਤੇ ਸ਼ੋਅ ਹੋਊਗਾ ਸੱਜਣੋ, ਤੇ ਗੱਲਬਾਤ ਤੁਸੀਂ ਕਰਨੀ ਹੈ, ਤਸੱਲੀ ਨਿਰਖ ਪਰਖ ਕੋਲੇ ਆ ਕੇ ਚੀਜ਼ ਦੀ ਤੁਸੀਂ ਕਰਨੀ ਹੈ। ਤੇ ਬਾਕੀ ਆਪਾਂ ਵੀਡੀਓ ਕਰਦੇ ਹਾਂ ਸ਼ੁਰੂ, ਵੀਰ ਦੇ ਨਾਲ ਗੱਲਬਾਤ ਤੁਹਾਡੀ ਕਰਾਉਨੇ ਆ, ਤੇ ਆਪਣੇ ਨਾ ਵੀਡੀਓ ਦੇ ਵਿੱਚ ਐਂਡ ਤੱਕ ਸੱਜਣੋ ਜੁੜੇ ਰਹੋ। ਤੇ ਜੇ ਕਿਸੇ ਭਰਾ ਨੇ ਇਦਾਂ ਦੀ ਕੋਈ ਵੀ ਐਡ ਕਰਾਉਣੀ ਹੈ ਤੇ ਆਪਣਾ ਮੋਬਾਈਲ ਨੰਬਰ ਹੈਗਾ ਜੀ 62807 79197। ਜੇ ਆਪਣੀ ਵੀਡੀਓ ਚੰਗੀ ਲੱਗੇ ਸੱਜਣੋ ਤੇ ਆਪਣੇ ਪੇਜ ਨੂੰ ਜਰੂਰ ਫੋਲੋ ਕਰ ਲਓ ਤੇ ਚਲਦੀ ਚਲਦੀ ਵੀਡੀਓ ਨੂੰ ਲਾਈਕ ਕਰ ਦਿਆ ਕਰੋ। ਤੇ ਹੁਣ ਆਪਾਂ ਕਰਾਉਂਦੇ ਹਾਂ ਗੱਲਬਾਤ ਵੀਰ ਦੇ ਨਾਲ, ਪੁੱਛਦੇ ਹਾਂ ਵੀਰ ਤੋਂ ਵੀ ਕਿਹੜੀ ਮਸ਼ੀਨ ਆ, ਕੀ ਗੱਲਬਾਤ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਹੋ ਠੀਕ ਹੈ ਜੀ?
ਹਾਂਜੀ ਹਾਂਜੀ, ਵਧੀਆ।
ਬਾਈ ਜੀ, ਆਪਣਾ ਐਡਰੈਸ ਕਨਫਰਮ ਕਰਿਓ।
ਪਿੰਡ ਸੁਖਾਨੰਦ ਜੀ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਠੀਕ ਹੈ ਜੀ।
ਭਗਤੇ ਭਾਈ ਕੇ ਅੱਡੇ ਕੋਲੇ ਆਪਣਾ ਘਰ ਹੈ ਜੀ।
ਹਾਂਜੀ, ਜਿਹੜਾ ਮੰਨ ਕੇ ਚੱਲੋ ਕੱਚਾ ਰਾਹ ਸ੍ਰੀ ਵਾਲਾ ਆਉਂਦਾ, ਉਹਦੇ ਕੋਠੇ ਵਾਲਾ ਕੱਚਾ ਰਾਹ ਆਉਂਦਾ ਸੁਖਾਨੰਦ ਨੂੰ, ਤੇ ਉਹਦੇ ਬਿਲਕੁਲ ਨੇੜੇ ਸੱਜਣੋ ਬਾਈ ਦਾ ਮੋੜ ਤੇ ਘਰ ਹੈ।
ਕੋਠੇ ਵਾਲਾ ਹਾਂਜੀ। ਉਹਦੇ ਕੋਲੇ।
ਭਗਤਾ ਭਾਈ ਮੰਨ ਕੇ ਚੱਲੋ ਆਪਣੇ ਕੋਲੋਂ 4 ਕਿਲੋਮੀਟਰ ਦੀ ਦੂਰੀ ਤੇ ਹੋਊਗਾ। ਤੇ ਬਾਕੀ ਨੇੜੇ ਦੇ ਪਿੰਡ ਸ੍ਰੀ ਵਾਲਾ ਆ ਗਿਆ, ਇੱਕ ਪਾਸੇ ਸੁਖਾਂ ਬੁਰਜ ਆ ਗਿਆ, ਭਗਤਾ ਭਾਈ ਆ ਗਿਆ।
ਹਾਂਜੀ।
ਤੇ ਵੀਰੇ, ਆਪਣਾ ਮੋਬਾਈਲ ਨੰਬਰ ਬੋਲ ਦਿਓ।
62391 47180।
ਠੀਕ ਹੈ।
62391 47180।
62391 47180।
47 ਹਾਂਜੀ।
ਠੀਕ ਹੈ ਜੀ। ਸੱਜਣੋ, ਇਹ ਬਾਈ ਦਾ ਨੰਬਰ ਹੈ ਤੇ ਗੱਲਬਾਤ ਤੁਸੀਂ ਕਰਨੀ ਹੈ। ਤੇ ਬਾਈ ਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਵੈਸੇ ਕੋਈ ਪਸ਼ੂ ਦੀ ਤਾਂ ਪਸ਼ੂਆਂ ਦੀ ਵੀ ਸੇਲ ਪਰਚੇਜ ਦਾ ਕੰਮ ਕਰਦੇ ਆ?
ਪਸ਼ੂਆਂ ਦਾ ਨਹੀਂ ਕਰਦੇ।
ਪਸ਼ੂਆਂ ਦਾ ਨਹੀਂ ਕਰਦੇ, ਘਰੇ ਹੀ ਪ੍ਰੋਪਰ ਡੇਅਰੀ ਦੁੱਧ ਦਾ ਪਾਉਂਦੇ ਹੈ?
ਹਾਂਜੀ।
ਠੀਕ ਹੈ। ਤੇ
ਆਪਣੇ ਕੋਲ ਡਬਲ ਮਸ਼ੀਨ ਕਰਕੇ ਨਾ, ਇਹ ਦੋ ਮਸ਼ੀਨਾਂ ਹੁਣ ਆਪਾਂ ਥੋੜੀਆਂ।
ਠੀਕ ਹੈ। ਮੇਨ ਗੱਲ ਆਪਾਂ ਪ੍ਰੋਬਲਮ ਵੀ ਆਪਾਂ ਦਿਖਾਉਣੀ ਹੈ ਕਿ ਚੁਆਈ ਵਾਲੀ ਮਸ਼ੀਨ।
ਵਾਲੀ ਮਸ਼ੀਨ, ਹਾਂਜੀ।
ਇਹ ਆਹ ਮਸ਼ੀਨ ਆ ਵੀਰ?
ਹਾਂਜੀ ਹਾਂਜੀ।
ਠੀਕ ਹੈ। ਲਓ ਵੀ ਸੱਜਣੋ, ਨਿਗਾਹ ਮਾਰ ਲਓ, ਬਿਲਕੁਲ ਚਾਲੂ ਹਾਲਤ ਦੇ ਵਿੱਚ ਹੈ।
ਤੇ ਵੀਰੇ, ਇਹ ਕਿਹੜੀ ਕੰਪਨੀ ਦੀ ਹੈ?
ਇਹ ਵੈਲਸਨ ਕੰਪਨੀ ਦੀ ਮਸ਼ੀਨ ਹੈ ਜੀ।
ਠੀਕ ਹੈ, ਵੈਲਸਨ ਕੰਪਨੀ ਦੀ ਮਸ਼ੀਨ ਆ।
ਤੇ ਹਾਂ, ਡਬਲ ਡਰਮ ਲੱਗਦਾ ਇਹਨੂੰ।
ਡਬਲ ਡਰਮ ਲੱਗਦਾ ਇਹਨੂੰ।
ਹਾਂ, ਜੇ ਅਗਲਾ ਡਬਲ ਲੈਣਾ ਚਾਹਵੇ, ਡਬਲ ਨਹੀਂ, ਸਿੰਗਲ ਡਰਮ ਨਾਲ ਵੀ ਹਾਂ, 4 ਮਹੀਨੇ, 3 ਮਹੀਨੇ ਇਹਦੀ ਗਾਰੰਟੀ ਅਜੇ ਪਈ ਆ ਸਾਰੇ।
ਉਹ ਉਹੋ ਜੀ ਗੱਲਬਾਤ ਹੋ ਜੂਗੀ। 3-4 ਮਹੀਨੇ ਦੀ ਹਜੇ ਗਾਰੰਟੀ ਪਈ ਹੈ।
ਹਾਂਜੀ, ਪੂਰੀ ਵਧੀਆ, ਪੂਰੀ ਵਧੀਆ।
ਤੇ ਵਧੀਆ ਚੱਲਦੀ ਵੀਰੇ?
ਦੋ ਮਸ਼ੀਨਾਂ ਲੱਗੀਆਂ ਕਰਕੇ ਆਪਾਂ ਤਾਂ ਦੇ ਰਹੇ ਹਾਂ।
ਤੇ ਆਪਾਂ ਫਿਰ ਕਈ ਭਰਾਵਾਂ ਦਾ ਇਹ ਸਵਾਲ ਹੁੰਦਾ ਵੀ ਬਾਈ ਤੇਰੇ ਕੋਲੇ ਸੁੱਖ ਨਾਲ ਵਧੀਆ ਪਸ਼ੂ ਆ ਚੰਗੇ, ਤੇ ਵੀ ਤੂੰ ਸੇਲ ਕਾਹਤੋਂ ਕਰਦਾ, ਵੀ ਆਪਾਂ ਕੋਈ ਬਦਲਣੀ ਵੱਡੀ ਲੈਣੀ ਹੈ?
ਹਾਂਜੀ, ਹਾਂ ਹਾਂ, ਨਹੀਂ ਬਦਲਣੀ ਨਹੀਂ, ਆਪਣੇ ਕੋਲ ਦੋ ਮਸ਼ੀਨਾਂ ਦੋਨੇ ਦੋ ਦੋ ਡਰਮਾਂ ਵਾਲੀਆਂ, ਆਪਾਂ ਗਾਈਆਂ ਅੱਗੇ ਨਾਲੋਂ ਘਟਾਤੀਆਂ, ਇੱਕ ਮਸ਼ੀਨ ਕਰਨੀ ਹੁਣ।
ਹਾਂ ਠੀਕ ਹੈ। ਲਓ ਵੀ ਸੱਜਣੋ, ਆਪਾਂ ਨਿਗਾਹ ਮਰਾ ਦਿੰਦੇ ਆ ਵੀ ਇੱਕ ਤਾਂ ਮਸ਼ੀਨ ਬਾਈ ਦੀ ਆਹ ਤੇ ਇੱਕ ਹੈਗੀ ਉਹ ਵੀ, ਦੋ ਮਸ਼ੀਨਾਂ ਬਾਈ ਕਹਿੰਦਾ, ਤੇ ਤਾਂ ਕਰਕੇ ਆਪਾਂ ਸੇਲ ਕਰਨੀ ਹੈ, ਨਹੀਂ ਵੈਸੇ ਕੋਈ ਉਹ ਨਹੀਂ ਸੀ।
ਹਾਂਜੀ,
ਬਿਲਕੁਲ ਚਾਲੂ ਹਾਲਤ ਦੇ ਵਿੱਚ ਹੈ, ਵਧੀਆ ਤੇ ਵਧੀਆ ਓਕੇ ਦੀ ਰਿਪੋਰਟ ਆ ਬਾਈ।
ਓਕੇ ਓਕੇ ਓਕੇ, ਦੋਨੇ ਚੱਲਦੀਆਂ ਹੀ ਆ ਮਸ਼ੀਨਾਂ ਹਜੇ ਵੀ ਚੱਲਦੀਆਂ।
ਦੋਨੇ ਚੱਲਦੀਆਂ, ਜਿਹੜੀ ਮਰਜ਼ੀ ਅਗਲਾ ਸੱਜਣ ਲੈ ਲੇ।
ਹਾਂ, ਦੋਨੇ ਚੱਲਦੀਆਂ। ਹਾਂ, ਕੋਈ ਲੈ ਲਈ, ਕੋਈ ਦਿੱਕਤ ਜੇ ਗਾਰੰਟੀ ਵਾਲੀ ਚਾਹੂ, ਗਾਰੰਟੀ ਵਾਲੀ ਨਹੀਂ, ਦੂਜੀ ਵੀ ਦੇ ਦੇਂਗੇ।
ਹਾਂ, ਤੇ ਦੋਨੇ ਹੈ ਮੰਨ ਕੇ ਚੱਲੋ ਵੀ ਵੈਲਸਨ ਕੰਪਨੀ ਦੀਆਂ, ਡਬਲ ਡਰਮ ਹੈ।
ਵੈਲਸਨ ਕੰਪਨੀ ਦੋਨੇ ਹੀ। ਹਾਂਜੀ ਹਾਂਜੀ, ਡਬਲ ਡਰਮ। ਹਾਂਜੀ,
ਤੇ ਬਾਕੀ ਜਿਹੜੀ ਆਹ ਮੰਨ ਕੇ ਚੱਲੋ ਵੀ ਕੀ ਕਹਿ ਦਿੰਦੇ ਆਪਾਂ ਇਹਨਾਂ ਨੂੰ, ਗਲਾਸ, ਓਕੇ ਦੀ ਰਿਪੋਰਟ ਆ।
ਬਸ ਇਹ ਗਲਾਸ ਇਹ ਸਾਰੇ ਕੰਪਲੀਟ ਆ, ਜਾਣੀ ਉੱਤੇ ਚੱਲਦੇ ਚਾਰੇ ਦੇ ਚਾਰੇ ਹੀ ਚੱਲ ਰਹੇ ਆ ਡਰਮ ਆਪਣੇ।
ਠੀਕ ਹੈ, ਚਾਰੇ ਦੇ ਚਾਰੇ ਹੀ ਚੱਲਦੇ ਆ।
ਹਾਂਜੀ ਹਾਂਜੀ ਹਾਂਜੀ,
ਤੇ ਇਹਦੀ ਫਿਰ ਬਾਈ ਆਪਾਂ ਜੇ ਗੱਲ ਕਰਕੇ ਮੰਨ ਕੇ ਚੱਲ ਵੀ ਡਿਮਾਂਡ ਫਿਰ ਕੀ ਰਹੂ?
ਡਿਮਾਂਡ ਫੋਨ ਤੇ ਕਰਦੇ ਹਾਂ।
ਫੋਨ ਤੇ ਕਰ ਦਾਂਗੇ।
ਹਾਂਜੀ, ਫੋਨ ਤੇ ਕਰਦੇ।
ਠੀਕ ਹੈ ਜੀ। ਲਓ ਵੀ ਸੱਜਣੋ, ਵੀਰ ਕਹਿੰਦਾ ਵੀ ਡਿਮਾਂਡ ਜਿਹੜੀ ਆਪਾਂ ਫੋਨ ਤੇ ਕਰਾਂਗੇ। ਵੈਸੇ ਤੁਹਾਨੂੰ ਕਿਹੜਾ ਕੈਮਰਾ ਮਾਰ ਕੇ ਚਾਰ ਸਫੇਰਾ ਵਿਖਾ ਦਿੰਦੇ ਆ। ਵਧੀਆ ਗਲਾਸ ਹੈ, ਕੋਈ ਓਕੇ ਦੀ ਰਿਪੋਰਟ ਆ ਜਮਾ, ਕੋਈ ਵੀ ਸਮੱਸਿਆ ਨਹੀਂ ਬਾਈ ਕਹਿੰਦਾ ਆਪਾਂ ਨੂੰ ਆਈ ਹਜੇ। ਬਾਕੀ 4 ਮਹੀਨੇ ਸੱਜਣੋ ਗਾਰੰਟੀ ਪਈ ਆ। ਦੇਖੋ ਜੀ, ਬਿਲਕੁਲ ਐ ਰੀਜਨਲ ਕੰਪਨੀ ਦੀ ਆ, ਕੋਈ ਐਸੀ ਵੈਸੀ ਗੱਲ ਨਹੀਂ।
ਬਾਕੀ ਅਗਲਾ 2 ਦਿਨ ਇੱਕ ਦਿਨ ਚੋ ਕੇ ਦੇਖ ਲੈ ਪਸ਼ੂ, ਆਪਣੀ ਕੋਈ ਦਿੱਕਤ ਨਹੀਂ ਇੱਥੇ, ਆਪਣੇ ਲੱਗਣੀਆਂ ਚੱਲਦੀਆਂ ਦੋਨੇ।
ਹਾਂ ਅੱਛਾ, ਵੀ ਅਗਲਾ ਤਸੱਲੀ ਕਰ ਲੇ।
ਹਾਂ, ਕਰ ਲੈ ਤਸੱਲੀ ਕੋਈ।
ਪਸ਼ੂਆਂ ਵਾਲਾ ਕੰਮ ਹੀ ਹੈ ਕਿ ਕੋਈ ਵੀ ਚੀਜ਼ ਆਪਾਂ ਖਰੀਦਦੇ ਆ, ਤਸੱਲੀ ਕਰਨਾ ਆਪਣਾ ਹੱਕ ਬਣਦਾ ਹੈ ਨਾ।
ਹਾਂਜੀ ਹਾਂਜੀ, ਹਾਂ ਹਾਂ, ਹੱਕ ਬਣਦਾ। ਹਾਂਜੀ,
ਜਿਹੜੇ ਭਰਾ ਨੇ ਪੈਸੇ ਲਾਉਣੇ ਆ ਉਹਦਾ ਹੱਕ ਆ ਵੀ ਤਸੱਲੀ ਕਰੇ।
ਹੱਕ ਬਣਦਾ, ਹਾਂ, ਤਸੱਲੀ ਕਰੇ। ਹਾਂ,
ਤੇ ਸੱਜਣੋ, ਬਾਈ ਵੱਲੋਂ ਖੁੱਲੀਆਂ ਛੁੱਟੀਆਂ, ਬਾਈ ਕਹਿੰਦਾ ਵੀ ਜਿਹੜੇ ਮਰਜ਼ੀ ਪਸ਼ੂ ਦੇ ਲਾ ਕੇ ਇੱਕ ਦਿਨ ਦੋ ਦਿਨ ਆਪਦੀ ਮਸ਼ੀਨ ਨਾਲ ਚਵਾਈ ਕਰਕੇ ਦੇਖ ਸਕਦਾ। ਤਸੱਲੀ ਕਰਨੀ ਹੈ ਤੁਹਾਡਾ ਹੱਕ ਆ, ਤੇ ਖੇਚਲ ਤੁਸੀਂ ਕਰਨੀ ਹੈ ਸੱਜਣੋ, ਤੁਸੀਂ ਪੈਸੇ ਲਾਉਣੇ ਆ। ਆਪਾਂ ਤੁਹਾਨੂੰ ਟਿਕਾ ਕੇ ਵੀਡੀਓ ਵਿੱਚ ਇੱਕ ਵਿਖਾ ਦਿੰਦੇ ਹਾਂ, ਕੋਲੇ ਆ, ਐਂ ਨਹੀਂ ਵੀ ਨੇੜੇ ਆ ਕੇ ਚੀਜ਼ ਕੋਈ ਹੋਰ ਨਿਕਲੂ ਬਾਹਲੀ ਖਰਾਬ। ਠੀਕ ਆ ਵੀ ਝਾੜ ਪੂੰਝ ਜ਼ਰੂਰ ਕਰਨ ਵਾਲੀ ਆ, ਪਰ ਗਾਰੰਟੀ ਦੇ ਵਿੱਚ ਪਈ ਆ, ਕਿਉਂਕਿ ਪਤਾ ਹੀ ਅੱਜ ਕੱਲ੍ਹ ਪਸ਼ੂਆਂ ਦੇ ਵਿੱਚ ਥੋੜ੍ਹੇ ਜਿਹੇ ਤਾਂ ਜਾਲੇ ਜੱਪੇ ਆ ਜਾਂਦੇ ਸੱਜਣੋ, ਇਸ ਜੀ ਕੋਈ ਗੱਲ ਨਹੀਂ। ਮੋਬਾਈਲ ਨੰਬਰ ਫੇਰ ਬੋਲਦੇ ਬਾਈ।
62391 47180।
ਠੀਕ ਹੈ, ਠੀਕ ਹੈ। ਲਓ ਵੀ ਸੱਜਣੋ, ਵੀਰ ਦਾ ਨੰਬਰ ਹੈ ਜਿਹੜਾ ਸਕਰੀਨ ਤੇ ਚੱਲੀ ਜਾਂਦਾ। ਵਧੀਆ ਭਰਾ ਦਾ ਕੰਮ ਆ, ਪਸ਼ੂ ਹੋਰ ਵੀ ਇਦੋਂ ਵੀ ਜ਼ਿਆਦਾ ਗਿਣਤੀ ਦੇ ਵਿੱਚ ਸੀਗੇ, ਤੇ ਵੀਰ ਕਹਿੰਦਾ ਵੀ ਆਪਾਂ ਗਾਵਾਂ ਗੂਵਾਂ ਕੁਛ ਸੇਲ ਕੀਤੀਆਂ ਪਿੱਛੇ ਜੇ, ਮੱਝਾਂ ਵੀ ਸੇਲ ਕਰੀਆਂ। ਤੇ ਬਾਈ ਆਪਾਂ ਇਹ ਮੰਨ ਕੇ ਚਲੋ ਧੰਦਾ ਕਰਦੇ ਆ, ਵੀਡੀਓ ਦਾ ਆਪਾਂ ਪੁੱਛ ਲਿਆ ਵੀ ਚਲੋ ਵਧੀਆ ਹਾਲਤ ਵੀ ਵਧੀਆ ਪਈ ਆ, ਚਾਲੂ ਹਾਲਤ ਦੇ ਵਿੱਚ ਆ।
ਹਾਂਜੀ
ਤੇ ਜਿਹੜਾ ਇਹ ਆਪਾਂ ਡੇਅਰੀ ਫਾਰਮ ਦਾ ਧੰਦਾ ਕਰਦੇ ਆ, ਕਿਵੇਂ ਤੁਹਾਨੂੰ ਲੱਗਦਾ ਵੀ ਵਧੀਆ ਬਜਟ ਹੈਗਾ?
ਆਪਣੇ ਵਾਸਤੇ ਬਲਵੰਤ ਬਾਈ ਬਹੁਤ ਵਧੀਆ ਐਵੇਂ ਆਪਾਂ
ਜਿਹੜਾ ਬੰਦਾ ਹੱਥੀਂ ਮਿਹਨਤ ਕਰਦਾ ਹੈ ਨਾ, ਉਹਦੇ ਵਾਸਤੇ ਕੋਈ ਵੀ ਕੰਮ ਹੈ।
ਫੁੱਲ ਹੀ ਹੈ ਜੀ। ਹਾਂ,
ਤੇ ਆਪਣੇ ਕੋਲ ਕੋਈ ਬੰਦਾ ਰੱਖਿਆ, ਲੇਬਰ ਰੱਖੀ ਹੈ?
ਨਹੀਂ, ਆਪਾਂ ਆਪ ਹੀ ਖੁਦ ਹੀ ਇਕੱਲੇ।
ਖੁਦ ਹੀ ਕੰਮ ਕਰਦੇ ਆ ਵੀ ਯਾਨੀ ਕਿ ਘਰੇ ਭੈਣ ਵਰਗੇ ਬੁੜੀਆਂ ਵੀ ਕਰਾ ਦਿੰਦੀਆਂ ਨਾਲ ਆਪ ਸਾਰਾ ਪਰਿਵਾਰ।
ਹਾਂਜੀ ਹਾਂਜੀ, ਬਸ ਹਾਂ ਹਾਂ, ਬਸ ਪਰਿਵਾਰ ਹੀ ਆਪਣਾ ਸਾਰਾ। ਹਾਂਜੀ ਹਾਂਜੀ, ਹਾਂ, ਪੂਰੇ ਪੂਰੇ
ਤੇ ਸੰਤੁਸ਼ਟ ਹੋ ਤੁਸੀਂ ਵੀ ਡੇਅਰੀ ਫਾਰਮ ਦਾ ਧੰਦਾ ਕੋਈ ਐਡਾ ਮਾੜਾ ਨਹੀਂ, ਵੀ ਜਿੱਡਾ ਲੋਕਾਂ ਨੇ ਬਣਾਤਾ ਸੀ, ਮੇਰੇ ਵਰਗੇ ਜਿਹਨੂੰ ਨੂੰ ਕਿਸੇ ਨਹੀਂ ਵੀ ਪਤਾ ਸੀ, ਹਰੇਕ ਅਗਲਾ ਕਹਿ ਦਿੰਦਾ ਸੀ ਯਾਰ ਪਸ਼ੂਆਂ ਦਾ ਕੰਮ ਕੀ ਆ, ਪਸ਼ੂ ਐਵੇਂ ਰੱਖੇ ਆ, ਘਾਟੇ ਦਾ ਸੌਦਾ, ਇਹਨਾਂ 'ਚ ਕੁਛ ਨਹੀਂ ਪਿਆ, ਅਸੀਂ ਵੀ ਰੱਖਦੇ ਆਏ ਆ, ਫਲਾਨਾ ਧਮਕਾ, ਹੋਰ ਵੀ ਊਟ ਪਟਾਂਗ ਗੱਲਾਂ।
ਪੂਰਾ ਕਾਮਯਾਬ ਹੈ ਜੀ, ਜੇ ਸਹੀ ਕੰਮ ਕਰੇ। ਹਾਂਜੀ ਹਾਂ, ਹਾਂਜੀ ਹਾਂਜੀ, ਘਾਟੇ ਵਾਲਾ ਅਗਲਾ ਕਹਿੰਦਾ ਹੈ ਨਾ।
ਪਰ ਸੱਜਣੋ ਐਸੀ ਵੈਸੀ ਕੋਈ ਗੱਲ ਨਹੀਂ। ਦੇਖੋ ਪ੍ਰਮਾਤਮਾ ਦੀ ਕਿਰਪਾ ਨਾਲ ਬਾਈ ਦਾ ਫੁੱਲ ਵੱਡਾ ਬਰਾਂਡਾ ਤੇ ਤਿੰਨ ਖੁਰਲੀਆਂ ਫੁੱਲ, ਐ ਕੋਈ ਜਗ੍ਹਾ ਨਹੀਂ, ਜਾਣੀ ਕਿ ਫੁੱਲ ਪਸ਼ੂ ਆ ਵੀਰ ਕੋਲੇ। ਤੇ ਬਾਈ ਕਹਿੰਦਾ ਵੀ ਆਪਾਂ ਸੰਤੁਸ਼ਟ ਆ, ਵਧੀਆ ਕਮਾਈ ਹੁੰਦੀ ਆ, 4 ਰੁਪਈਏ ਵਧੀਆ ਆਦਾ ਚਲੋ ਖਰਚਾ ਪੱਠਾ ਤੇ ਕੱਢਦੇ ਆ। ਬਾਈ ਕਹਿੰਦਾ ਆਪਾਂ ਸੰਤੁਸ਼ਟ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਸੱਜਣੋ ਆਪਾਂ ਲਿਆਏ ਆ ਤੁਹਾਡੇ ਵਾਸਤੇ ਸੇਲ ਵਾਸਤੇ ਇੱਕ ਵੀਡੀਓ ਚਵਾਈ ਵਾਲੀ, ਤੇ ਉਹ ਆਪਾਂ ਤੁਹਾਨੂੰ ਵਿਖਾਤੀ ਆ। ਜਿਹੜੇ ਵੀ ਭਰਾ ਦੇ ਇਹ ਮਸ਼ੀਨ ਫਿੱਟ ਹੋਵੇ ਤੇ ਤਸੱਲੀ ਨਿਰਖ ਪਰਖ ਤੁਸੀਂ ਕੋਲੇ ਆ ਕੇ ਤੇ ਦੋ ਟਾਈਮ ਆ ਜੀ ਕਿਸੇ ਵੀ ਪਸ਼ੂ ਦੇ ਲਾ ਕੇ ਚਵਾਈ ਕਰਕੇ ਤੁਸੀਂ ਦੇਖ ਸਕਦੇ ਹੋ ਜੀ। ਬਾਈ ਕਹਿੰਦਾ ਆਪਣੇ ਵੱਲੋਂ ਖੁੱਲੀਆਂ ਛੁੱਟੀਆਂ, ਤੇ ਜਿਹੜੀ ਡਿਮਾਂਡ ਆ ਸੱਜਣੋ ਇਹਦੀ ਉਹ ਹੋ ਜੂਗੀ ਫੋਨ ਤੇ, ਤੇ ਫੋਨ ਨੰਬਰ ਸ਼ੋਅ ਹੋ ਰਿਹਾ, ਗੱਲਬਾਤ ਤੁਸੀਂ ਕਰ ਲਿਓ। ਮਿਲਦੇ ਹਾਂ ਅੱਗੇ ਆਪਾਂ ਨਵੀਂ ਵੀਡੀਓ 'ਚ। ਧੰਨਵਾਦ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।